ਪੰਜਾਬ ਦੀ ਉਹ ਸੱਚਾਈ ਜਿਹੜੀ ਸ਼ਾਇਦ ਨਾ ਤੁਹਾਨੂੰ ਕੋਈ ਮੀਡੀਆ ਵਾਲੇ ਦੱਸਦੇ ਨੇ, ਨਾ ਤੁਹਾਨੂੰ ਰੀਲਾਂ ਵਾਲੇ ਦੱਸਦੇ ਨੇ। ਅੱਜ ਤੁਹਾਨੂੰ ਉਹ ਸੱਚਾਈ ਦੱਸਣ ਲੱਗੇ ਹਾਂ। ਪੰਜਾਬ ਜੋ ਕਿ ਦਿਨੋਂ ਦਿਨ ਨਿਘਾਰ ਵੱਲ ਜਾ ਰਿਹਾ ਹੈ। ਫੈਕਚੁਅਲੀ ਰਿਪੋਰਟਸ ਇਹ ਦੱਸ ਰਹੀਆਂ ਨੇ ਕਿ ਦੋ ਹਜ਼ਾਰ ਦੇ ਵਿੱਚ ਜਿਹੜੀ ਪੰਜਾਬ ਦੀ ਪਰ ਕੈਪੀਟਾ ਇਨਕਮ ਫਸਟ ਨੰਬਰ 'ਤੇ ਸੀ, ਉਹ ਅੱਜ ਉੱਨੀਵੇਂ ਨੰਬਰ 'ਤੇ ਆ ਚੁੱਕੀ ਹੈ। ਅਤੇ ਜੇ ਮੈਂ ਪਰ ਕੈਪੀਟਾ ਇਨਕਮ ਦੱਸਾਂ ਤਾਂ ਉਹ ਹੁੰਦੀ ਕੀ ਹੈ? ਤਾਂ ਇੱਕ ਬੰਦੇ ਦੀ ਐਵਰੇਜ ਕਿੰਨੀ ਕਮਾਈ ਹੈ, ਉਹ ਅੱਜ ਦੇ ਟਾਈਮ 'ਚ ਅਸੀਂ ਇੰਡੀਆ ਦੇ ਵਿੱਚ ਉੱਨੀਵੇਂ ਨੰਬਰ 'ਤੇ ਆ ਚੁੱਕੇ ਹਾਂ। ਅਤੇ ਇੱਥੇ ਕਈ ਬੰਦੇ ਇਹ ਕਹਿ ਦਿੰਦੇ ਆ ਕਿ ਯਾਰ ਅਸੀਂ ਤਾਂ ਇੰਡੀਆ ਦਾ ਢਿੱਡ ਭਰਦੇ ਹਾਂ, ਅਸੀਂ ਸਾਰੇ ਸੰਸਾਰ ਦਾ ਢਿੱਡ ਭਰਦੇ ਹਾਂ, ਪਰ ਹੁਣ ਫੈਕਚੁਅਲੀ ਅਸੀਂ ਉੱਥੋਂ ਵੀ ਬਹੁਤ ਦੂਰ ਹੋ ਚੁੱਕੇ ਹਾਂ। ਇੰਡੀਆ ਦੀ ਜਿੰਨੀ ਵੀ ਅਨਾਜ ਦੀ ਰਿਕੁਆਇਰਮੈਂਟ ਹੈ, ਪੰਜਾਬ ਸਿਰਫ ਉਹਦੀ ਟੈਨ ਪਰਸੈਂਟ ਹੈ ਉਹ ਫੁੱਲਫਿਲ ਕਰਦਾ, ਬਾਕੀ ਸਾਰੀ ਯੂਪੀ, ਐਮ ਪੀ ਇੱਦਾਂ ਦੇ ਸਟੇਟਸ ਹੈ ਉਹ ਫੁੱਲਫਿਲ ਕਰਦੇ ਨੇ। ਇਹ ਗੱਲਾਂ ਕਿਤੇ ਨਹੀਂ ਹੁੰਦੀਆਂ। ਭਾਵੇਂ ਆਪਣੇ ਪੰਜਾਬ ਵਾਲੇ ਕਿਸਾਨੀ ਅੰਦੋਲਨ 'ਚ ਵੀ ਆਪਾਂ ਫਿਰਦੇ ਰਹੇ ਹਾਂ ਅਤੇ ਹੁਣ ਵੀ ਇੱਕ ਕਿਸਾਨੀ ਅੰਦੋਲਨ ਚੱਲ ਰਿਹਾ। ਇਹ ਸਭ ਦਾ ਕਾਰਨ ਕੀ ਹੈ? ਕਿਉਂ ਪੰਜਾਬ ਦੀ ਪਰ ਕੈਪੀਟਾ ਇਨਕਮ ਹੈ ਉਹ ਡਾਊਨ ਜਾ ਰਹੀ ਹੈ? ਕਿਉਂ ਆਪਣੇ ਲੋਕ ਵਿੱਚੋਂ ਵਿੱਚ ਖੋਖਲੇ ਹੁੰਦੇ ਜਾ ਰਹੇ ਨੇ ਇਕਨੋਮਿਕਲੀ? ਇਹਦਾ ਕੀ ਕਾਰਨ ਹੈ? ਆਓ ਜਾਣਦੇ ਹਾਂ। ਸਭ ਤੋਂ ਪਹਿਲਾ ਕਾਰਨ ਹੈ ਇਮੋਸ਼ਨਲ ਟਰੈਪ। ਜੀ ਹਾਂ, ਪੰਜਾਬ ਇੱਕ ਇਮੋਸ਼ਨਲ ਸਟੇਟ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਰੀਸੈਂਟਲੀ ਕੁਝ ਇੱਦਾਂ ਦੀਆਂ ਸਿਚੁਏਸ਼ਨਸ ਹੋਈਆਂ, ਭਾਵੇਂ ਉਹ ਬੇਅਦਬੀ ਹੋਵੇ, ਭਾਵੇਂ ਉਹ ਕੌਮ ਨੂੰ ਲੀਡਰਲੈਸ ਲੱਗਣਾ ਹੋਵੇ। ਪੰਜਾਬ ਦਾ ਯੂਥ ਲੀਡਰ ਦੀ ਭਾਲ ਦੇ ਵਿੱਚ ਹੈ ਅਤੇ ਉਹ ਇੱਕ ਥਾਂ ਤੋਂ ਦੂਜੇ ਥਾਂ ਥੱਕ ਚੁੱਕਿਆ ਹੈ। ਹਰ ਵਾਰ ਪੰਜਾਬੀ ਨਵੇਂ ਬੰਦਿਆਂ ਨੂੰ ਟਰਾਈ ਕਰਦੇ ਨੇ, ਪਰ ਉਹਦੇ ਵਿੱਚ ਉਹ ਫੇਲ ਹੋ ਚੁੱਕੇ ਨੇ, ਕਿਉਂਕਿ ਪੰਜਾਬ ਤਾਂ ਅੱਜ ਕੱਲ੍ਹ ਮੈਨੂੰ ਲੱਗਦਾ ਇੱਕ ਧਰਨੇ ਵਾਲਾ ਪੰਜਾਬ ਬਣ ਕੇ ਰਹਿ ਗਿਆ ਹੈ, ਜਿੱਥੇ ਕੋਈ ਵੀ ਨਵਾਂ ਇੱਕ ਮੁੱਦਾ ਉੱਠਦਾ ਹੈ, ਸਾਰੇ ਆਪਣੇ ਜਿਹੜੇ ਯੂਥ ਨੇ ਉੱਧਰ ਉਸ ਮੁੱਦੇ ਵੱਲ ਜਾਂਦੇ ਨੇ। ਭਾਵੇਂ ਉਹ ਮੁੱਦੇ ਗਲਤ ਨਹੀਂ ਹੁੰਦੇ, ਬਿਲਕੁਲ ਸਹੀ ਹੁੰਦੇ ਨੇ, ਪਰ ਆਪਣੀ ਐਨਰਜੀ ਜਾ ਕਿੱਥੇ ਰਹੀ ਹੈ? ਆਪਣੀ ਐਨਰਜੀ ਸਰਕਾਰਾਂ ਨਾਲ ਲੜਨ 'ਚ ਜਾ ਰਹੀ ਹੈ, ਆਪਣੀ energy centre, Punjab state, bureaucracy ਇਹਨਾਂ ਦੇ ਵਿਰੁੱਧ ਖੜ੍ਹਨ 'ਚ ਜਾ ਰਹੀ ਹੈ। ਜਦ ਕਿ ਇਹੀ ਐਨਰਜੀ ਜੇ ਆਪਣਾ ਯੂਥ ਆਪਦੀ ਸਸਟੇਨੇਬਿਲਟੀ 'ਤੇ, ਆਪਦੀ ਸਕਿੱਲ 'ਤੇ, ਆਪਦੇ ਆਪ ਨੂੰ ਹੋਰ ਗਰੋ ਕਰਨ 'ਤੇ ਲਾਉਂਦਾ, ਤਾਂ ਫਾਈਨੈਂਸ਼ੀਅਲੀ ਆਪਾਂ ਹੋਰ ਸਟਰੋਂਗ ਵੀ ਹੋ ਸਕਦੇ ਸੀ, ਨਾਲ ਦੀ ਨਾਲ ਆਪਾਂ ਸੈਲਫ ਸਸਟੇਨ ਹੋ ਕੇ ਇਹਨਾਂ ਚੀਜ਼ਾਂ ਦਾ ਬਹੁਤ ਤਕੜੇ ਲੈਵਲ 'ਤੇ ਹੱਲ ਕਰ ਸਕਦੇ ਸੀ। ਪਰ ਅੱਜ ਹੋ ਕੀ ਰਿਹਾ? ਕੋਈ ਵੀ ਇੱਕ ਛੋਟਾ ਜਿਹਾ ਮੁੱਦਾ ਆਉਂਦਾ, ਉਹਦੇ 'ਤੇ ਪੰਜਾਬ ਬੰਦ ਦੀ ਕਾਲ ਹੋ ਜਾਂਦੀ ਹੈ, ਸਾਰਾ ਯੂਥ ਟਰਾਲੀਆਂ ਭਰ ਕੇ ਉੱਧਰ ਜਾਂਦਾ। ਜੇ ਯੂਥ ਨੂੰ ਪੁੱਛਦੇ ਹਾਂ ਕਿ ਹਾਂਜੀ ਤੁਸੀਂ ਅੱਗੇ ਕੀ ਕਰਨਾ ਚਾਹੁੰਦੇ ਹੋ, ਕੋਈ ਕਹਿੰਦਾ ਜੀ ਅਸੀਂ ਆਈਲੈਟਸ ਕਰਕੇ ਬਾਹਰ ਜਾਣਾ, ਕੋਈ ਕਹਿੰਦਾ ਸਾਨੂੰ ਪਤਾ ਨਹੀਂ, ਕੋਈ ਕਹਿੰਦਾ ਮੇਰੇ ਬਾਪੂ ਕੋਲੇ ਪੈਲੀ ਹੈ ਮੈਂ ਉਹਦੇ ਸਿਰ 'ਤੇ ਸਾਰ ਲੂੰ। ਪਰ ਐਟ ਐਂਡ ਇਹਦਾ ਰਿਜ਼ਲਟ ਕੀ ਹੈ? ਕਿਉਂਕਿ ਐਗਰੀਕਲਚਰ ਦੇ ਲੈਵਲ 'ਤੇ ਤਾਂ ਪੰਜਾਬ ਕੋਲੇ ਪਹਿਲਾਂ ਹੀ ਬਹੁਤ ਕੁਛ ਨਹੀਂ ਹੈ ਅਤੇ ਪੰਜਾਬ ਜ਼ਿਆਦਾ ਕੁਛ ਕਰ ਵੀ ਨਹੀਂ ਪਾ ਰਿਹਾ, ਅਤੇ ਸਕਿੱਲ ਅਤੇ ਇੰਡਸਟਰੀ ਪੰਜਾਬ ਕੋਲੇ ਕਿਤੇ ਵੀ ਆਲਰੇਡੀ ਨਹੀਂ ਦਿਖ ਰਹੀ। ਪੰਜਾਬ ਕੋਲੇ ਸਕਿੱਲ ਦੇ ਨਾਮ 'ਤੇ ਸਿਰਫ ਇੱਕ ਆਈਲੈਟਸ ਹੈ, ਬਾਹਰ ਜਾਣਾ ਤੇ ਕਾਲਜ ਹੈ ਜਿਹੜੇ ਉਹ ਪੰਜਾਬ ਦੇ ਖਾਲੀ ਹੋ ਚੁੱਕੇ ਨੇ। ਪਰ ਜੇ ਪੰਜਾਬ ਇੰਨਾ ਹੀ ਦੁਖੀ ਹੈ, ਫਿਰ ਰੀਲਾਂ 'ਚ, ਇੰਸਟਾਗ੍ਰਾਮ ਤੇ ਵੀਡੀਓਜ਼ ਤੇ ਪੰਜਾਬ ਇੱਦਾਂ ਦਾ ਕਿਉਂ ਨਹੀਂ ਲੱਗਦਾ? ਉਹਦਾ ਕੀ ਕਾਰਨ ਹੈ? ਆਓ ਉਹ ਸਮਝਦੇ ਹਾਂ ਜੀ। ਉਹਦਾ ਵੱਡਾ ਕਾਰਨ ਹੈ ਕ੍ਰੈਡਿਟ ਟਰੈਪ। ਪੰਜਾਬ ਅੱਜ ਦੇ ਟਾਈਮ, ਪੰਜਾਬ ਦੀ ਇਕੋਨਮੀ ਇੱਕ ਉੱਦਾਂ ਦੇ ਘੜੇ ਵਰਗੀ ਹੋ ਚੁੱਕੀ ਹੈ ਜਿਹੜੀ ਬਾਹਰੋਂ ਤਾਂ ਦੇਖਣ ਨੂੰ ਇਹ ਲੱਗਦੀ ਹੈ ਕਿ ਸਭ ਕੁਝ ਠੀਕ ਹੈ, ਪਰ ਵਿੱਚੋਂ ਖੋਖਲਾ ਹੈ। ਪੰਜਾਬ 'ਚ ਸਭ ਤੋਂ ਵੱਧ ਲਿਮਟਾਂ ਨੇ ਲੋਕਾਂ ਕੋਲੇ, ਸਭ ਤੋਂ ਵੱਧ ਲੋਨ ਨੇ ਇਸ ਟਾਈਮ ਲੋਕਾਂ ਕੋਲੇ। ਬੰਦਾ ਕਹਿੰਦਾ ਮੇਰੇ ਘਰੇ ਗੱਡੀ ਹੋਣੀ ਚਾਹੀਦੀ ਹੈ, ਮੈਂ ਫਿਰ ਆਪਦੇ ਆਪ ਨੂੰ ਸੁਸਾਇਟੀ ਦੇ ਵਿੱਚ ਇੱਕ ਲੈਵਲ 'ਤੇ ਮਹਿਸੂਸ ਕਰਦਾ। ਤੇ ਉਹਦਾ ਕਾਰਨ ਵੀ ਕੀ ਹੈ? ਉਹਦਾ ਕਾਰਨ ਹੈ ਸਾਡਾ ਸੋਸ਼ਲ ਸਟਰਕਚਰ। ਠੀਕ ਹੈ, ਅਸੀਂ ਖੁੱਲ੍ਹੇ ਦਿਲ ਦੇ ਸੀ, ਅਸੀਂ ਖੁੱਲ੍ਹੇ ਖਰਚਿਆਂ ਵਾਲੇ ਸੀ, ਪਰ ਐਟ ਐਂਡ ਕੀ ਹੋਇਆ? ਜਦੋਂ ਇੱਕ ਪਿੰਡ ਦੇ ਦਸ ਘਰ ਨੇ, ਦਸ ਚੋਂ ਨੌ ਘਰਾਂ ਨੇ ਕੋਠੀਆਂ ਪਾ ਲਈਆਂ, ਭਾਵੇਂ ਉਹ ਲਿਮਟਾਂ ਚੱਕ ਹੀ ਪਾਈਆਂ, ਤਾਂ ਉਹ ਜਿਹੜਾ ਵਿੱਚ ਇੱਕ ਘਰ ਹੈ ਉਹਨੂੰ ਵੀ ਔਖੇ ਹੋ ਕੇ ਕੋਠੀ ਪਾਉਣੀ ਪਊਗੀ। ਜੇ ਅੱਜ ਇੱਕ ਘਰ ਦੇ ਵਿੱਚ ਏ ਸੀ ਲਵਾਉਣ ਤੋਂ ਲੈ ਕੇ ਗੱਡੀਆਂ, ਬਾਹਰ ਜਾਣ ਤੱਕ, ਬਜਾਜ ਦੇ ਕਾਰਡਾਂ ਤੋਂ ਲੈ ਕੇ ਪੰਜਾਬੀਆਂ ਨੇ ਕਿਸੇ ਵੀ ਤਰ੍ਹਾਂ ਦਾ ਕ੍ਰੈਡਿਟ ਆ ਜਿਹੜਾ ਉਹ ਲੈਣ ਵਿੱਚ ਬਿਲਕੁਲ ਵੀ ਜੱਕ ਮਹਿਸੂਸ ਨਹੀਂ ਕੀਤੀ, ਤੇ ਉਹਦਾ ਨੁਕਸਾਨ ਕੀ ਆ? ਉਹਦਾ ਨੁਕਸਾਨ ਹੈ ਪੰਜਾਬ ਦੀ ਇਕੋਨਮੀ ਦਾ ਬਹੁਤ ਸਾਰਾ ਪੈਸਾ ਸਿਰਫ ਇਸ ਕ੍ਰੈਡਿਟ ਨੂੰ ਰੀਫੰਡ ਕਰਨ ਦੇ ਵਿੱਚ ਹੀ ਜਾ ਰਿਹਾ, ਜਿਹਦੇ ਕਾਰਨ ਕੀ ਹੈ, ਪੰਜਾਬੀ ਉੱਤੋਂ ਤਾਂ ਸਾਰਿਆਂ ਨੂੰ ਲੱਗਦਾ ਕਿ ਯਾਰ ਖੁੱਲ੍ਹੇ ਦਿਲ ਦੇ ਆ, ਸਾਰਾ ਕੁਛ ਹੈਗਾ, ਪਰ ਅੰਦਰ ਖਾਤੇ ਜੇ ਅੱਜ ਦੇਖੀਏ ਤਾਂ ਹਰ ਬੰਦੇ ਦਾ ਬੁਰਾ ਹਾਲ ਹੈ। ਕਿਸੇ ਨੂੰ ਵੀ ਇਹ ਸਮਝ ਨਹੀਂ ਆ ਰਿਹਾ ਕਿ ਦੋ ਰੁਪਏ ਕਿਵੇਂ ਜੋੜੀਏ, ਅੱਗੇ ਇਹਨਾਂ ਚੀਜ਼ਾਂ ਨੂੰ ਕਿਵੇਂ ਵਧਾਈਏ। ਇਹਦਾ ਕਾਰਨ ਕੀ ਹੈ? ਆਓ ਸਮਝਦੇ ਹਾਂ। ਇਹਦਾ ਕਾਰਨ ਹੈ ਫਾਈਨੈਂਸ਼ੀਅਲ ਲਿਟਰੇਸੀ ਨਾ ਹੋਣੀ। ਸਾਨੂੰ ਸਾਡੇ ਪੰਜਾਬ ਦੇ ਵਿੱਚ ਹਰ ਚੀਜ਼ ਸਿਖਾਈ ਗਈ, ਭਾਵੇਂ ਉਹ ਮਾੜੀ ਚੀਜ਼ ਵਿਰੁੱਧ ਕਿਵੇਂ ਖੜ੍ਹਨਾ, ਆਪਣਿਆਂ ਲਈ ਕਿਵੇਂ ਲੜਨਾ, ਸੱਚ ਦੇ ਰਾਹ 'ਤੇ ਕਿਵੇਂ ਚੱਲਣਾ, ਸਭ ਕੁਝ ਸਿਖਾਇਆ ਗਿਆ, ਪਰ ਸਾਨੂੰ ਫਾਈਨੈਂਸ਼ੀਅਲ ਲਿਟਰੇਸੀ ਨਹੀਂ ਸਿਖਾਈ ਗਈ। ਅੱਜ ਵੀ ਪੰਜਾਬ ਦੇ ਬੰਦਿਆਂ ਦੇ ਉਂਗਲਾਂ ਦੇ ਉੱਤੇ ਹਿਸਾਬ ਨਹੀਂ ਹਨ। ਅੱਜ ਵੀ ਪੰਜਾਬ ਦੇ ਹਰ ਛੋਟੇ ਵੱਡੇ ਘਰ ਦੀ ਇਹ ਪ੍ਰੋਬਲਮ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਸਾਡਾ ਮਹੀਨੇ ਦਾ ਖਰਚਾ ਕਿੰਨਾ ਹੈ, ਉਹਨਾਂ ਨੂੰ ਇਹ ਨਹੀਂ ਪਤਾ ਸਾਡੇ ਕਿੰਨੇ ਪੈਸੇ ਵਿਆਜ 'ਚ ਜਾਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਸਾਡਾ ਛੇ ਮਹੀਨੇ ਦਾ ਰਨਵੇ ਕਿੰਨਾ ਹੈ। ਇੱਕ ਬੰਦੇ ਨੂੰ ਆਪਦੇ ਪਰ ਘੰਟੇ ਦੀ ਵੈਲਿਊ ਹੀ ਨਹੀਂ ਪਤਾ। ਜਦੋਂ ਉਹਨੂੰ ਆਪਦੇ ਪਰ ਘੰਟੇ ਦੀ ਵੈਲਿਊ ਨਹੀਂ ਪਤਾ, ਤਾਂ ਉੱਥੇ ਉਹ ਉਹ ਗਲਤੀਆਂ ਕਰਦਾ ਜਿਹੜੀਆਂ ਉਹਨੂੰ ਨਹੀਂ ਕਰਨੀਆਂ ਚਾਹੁੰਦੀਆਂ, ਉਹ ਉੱਦਾਂ ਦੀਆਂ ਚੀਜ਼ਾਂ ਲੈ ਲੈਂਦਾ ਜਿਹੜੀਆਂ ਉਹਨੂੰ ਨਹੀਂ ਚਾਹੀਦੀਆਂ। ਫਾਈਨੈਂਸ਼ੀਅਲ ਲਿਟਰੇਸੀ ਬਹੁਤ ਵੱਡੀ ਇੱਕ ਜ਼ਰੂਰੀ ਚੀਜ਼ ਹੁੰਦੀ ਹੈ ਕਿਸੇ ਵੀ ਕਮਿਊਨਿਟੀ 'ਚ, ਅਤੇ ਮੈਨੂੰ ਲੱਗਦਾ ਆਪਾਂ ਐਜ਼ ਏ ਪੰਜਾਬੀ ਇਸ ਚੀਜ਼ ਦੇ ਵਿੱਚ ਬਹੁਤ ਪਿੱਛੇ ਰਹਿ ਗਏ। ਭਾਵੇਂ ਸਾਡੇ ਦਸਵੰਧ ਵਰਗੇ ਕੰਸੈਪਟ ਨੇ ਜਿਹੜੇ ਤਾਂ ਦੁਨੀਆ ਨੂੰ ਅਸੀਂ ਇੰਸਪਾਇਰ ਕਰ ਸਕਦੇ ਹਾਂ, ਪਰ ਕੀ ਸਾਡੇ ਬੰਦਿਆਂ ਕੋਲ ਐਮਰਜੈਂਸੀ ਫੰਡ ਹੈ? ਕੀ ਸਾਡੇ ਬੰਦੇ ਆਪਦੇ ਇੰਸ਼ੋਰੈਂਸਿਸ, ਆਪਦੇ ਆਪ ਨੂੰ ਫੁੱਲ ਪ੍ਰੋਟੈਕਟਿਡ ਰੱਖਦੇ ਨੇ? ਕੀ ਆਪਣੇ ਬੰਦਿਆਂ ਕੋਲੇ ਬੈਕਅਪ ਪਲਾਨ ਹੈ? ਕਿੰਨੇ ਕੁ ਪੰਜਾਬ 'ਚ ਬੰਦੇ ਨੇ ਜਿਨ੍ਹਾਂ ਨੂੰ ਟਰਮ ਇੰਸ਼ੋਰੈਂਸ ਕੀ ਹੁੰਦਾ ਇਹ ਪਤਾ ਵੀ ਹੈ? ਆਪਣੇ ਬੰਦੇ ਸਿਰਫ ਸਰਕਾਰ ਦੀਆਂ ਸਕੀਮਾਂ 'ਤੇ ਦੇਖਦੇ ਨੇ, ਸਰਕਾਰ ਨੂੰ ਗਾਲਾਂ ਕੱਢ ਲੈਂਦੇ ਨੇ ਅਤੇ ਉਹਨਾਂ ਨੂੰ ਇਹ ਲੱਗਦਾ ਮੌਕੇ 'ਤੇ ਦੇਖਾਂਗੇ, ਅਤੇ ਇਹ ਮੌਕੇ 'ਤੇ ਦੇਖਣ ਵਾਲੀ ਹੀ ਸਿਚੁਏਸ਼ਨ ਇੱਕ ਦਿਨ ਸਾਨੂੰ ਬਹੁਤ ਵੱਡੀ ਪ੍ਰੋਬਲਮ ਦੇ ਵਿੱਚ ਪਾ ਸਕਦੀ ਹੈ। ਹੁਣ ਮੌਕੇ 'ਤੇ ਦੇਖਣ ਵਾਲੀ ਸਿਚੁਏਸ਼ਨ ਦੇ ਵਿੱਚੋਂ ਹੀ ਨਿਕਲੀ ਹੋਈ ਚੀਜ਼ ਹੈ ਕਨਫਿਊਜ਼ਡ ਯੂਥ।
ਪੰਜਾਬ ਦੇ ਯੂਥ ਨੂੰ ਅੱਜ ਕੱਲ੍ਹ ਨਹੀਂ ਕੁਛ ਕਲੈਰਿਟੀ ਹੈਗੀ। ਉਹਨਾਂ ਨੂੰ ਕੀ ਚਾਹੀਦਾ? ਉਹਨਾਂ ਨੂੰ ਚੰਗੇ ਕੱਪੜੇ ਚਾਹੀਦੇ ਆ, ਆਈਫੋਨ ਹੱਥਾਂ 'ਚ ਚਾਹੀਦੇ ਆ, ਚੰਗੀਆਂ ਰੀਲਾਂ ਚਾਹੀਦੀਆਂ ਨੇ। ਟਿਮ ਹੌਟਨ, ਸਟਾਰਬਕਸ, ਇਹ ਪੰਜਾਬ ਦੇ ਹਰ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਬੰਦੇ ਨੂੰ ਪਤਾ ਹੈ ਕਿ ਇਹ ਕੀ ਨੇ। ਪਰ ਕੀ ਪੰਜਾਬ ਦੇ ਵਿੱਚ ਇਸ ਟਾਈਮ ਸਕਿੱਲ ਦੇ ਨਾਮ 'ਤੇ ਕੁਛ ਹੋ ਰਿਹਾ? Answer is big no. Punjab 'ਚ ਜੇ ਫੇਮਸ ਨੇ ਤਾਂ ਰੀਲਾਂ ਵਾਲੇ ਬੰਦੇ ਨੇ, ਪੰਜਾਬ 'ਚ ਜੇ ਫੇਮਸ ਨੇ ਤਾਂ ਸਿੰਗਰਾਂ ਦੀਆਂ ਕੰਟਰੋਵਰਸੀਆਂ ਨੇ, ਪੰਜਾਬ 'ਚ ਜੇ ਫੇਮਸ ਨੇ ਤਾਂ ਬਾਬੇ ਨੇ। ਪੰਜਾਬ 'ਚ ਮੰਡੀਰ ਕੁੜੀਆਂ ਦੇ ਨਾਮ 'ਤੇ ਫੇਕ ਪੇਜ ਬਣਾ ਸਕਦੀ ਹੈ, ਇੰਸਟਾਗ੍ਰਾਮ 'ਤੇ ਕਮੈਂਟ ਕਰ ਸਕਦੇ ਨੇ, ਸਟ੍ਰੀਕਾਂ ਭੇਜ ਸਕਦੇ ਨੇ, ਪਰ ਕੀ ਏ ਆਈ ਦੇ ਵਿੱਚ ਕਿਹੜਾ ਲੇਟੈਸਟ ਐਲ ਐਲ ਐਮ model ਹੈ? ਕਿੰਨੇ ਪੰਜਾਬ 'ਚ ਉਹ ਬੰਦੇ ਨੇ ਜਿਹੜੇ ਉੱਠ ਕੇ ਕਹਿ ਸਕਦੇ ਨੇ ਕਿ ਸਾਨੂੰ ਪਤਾ ਹੈ? ਕੀ ਪੰਜਾਬ ਦੇ ਵਿੱਚ ਕਿੰਨੇ ਬੰਦੇ ਨੇ ਜਿਹੜੇ ਇਹ ਗੱਲਾਂ ਕਹਿੰਦੇ ਨੇ ਕਿ ਯਾਰ ਅਸੀਂ ਸਕਿੱਲਫੁੱਲ ਹਾਂ ਅਤੇ ਅਸੀਂ ਆਪਦੇ ਪੈਰਾਂ 'ਤੇ ਆਪ ਇੱਥੇ ਖੜ੍ਹ ਕੇ ਪੰਜਾਬ ਨੂੰ ਅੱਗੇ ਸਸਟੇਨੇਬਲ ਬਣਾਉਣ ਦੀ ਕੋਸ਼ਿਸ਼ ਕਰਾਂਗੇ? ਕਿੰਨੇ ਬ੍ਰੈਂਡ ਨੇ ਜਿਹੜੇ ਤੁਸੀਂ ਪੰਜਾਬ 'ਚੋਂ ਨਿਕਲਦੇ ਹੋਏ ਦੇਖਦੇ ਹੋ? ਮੈਂ ਇਹ ਨਹੀਂ ਕਹਿੰਦਾ ਕਿ ਪੰਜਾਬ ਵਿੱਚ ਕੈਪੇਬਿਲਿਟੀ ਨਹੀਂ ਹੈ। ਮੈਂ ਦੁਬਾਰਾ ਇੱਕ ਵਾਰ ਫਿਰ ਯਾਦ ਕਰਾ ਦਾਂ, ਜ਼ੋਮੈਟੋ ਦਾ ਫਾਊਂਡਰ ਹੈ, ਉਹ ਮਲੋਟ ਤੋਂ ਹੈ। ਫਲਿੱਪਕਾਰਟ, ਜਿਹੜੇ ਕਿ ਇੰਡੀਆ ਦੇ ਵਿੱਚ ਸਟਾਰਟਅਪ ਦਾ ਕਲਚਰ ਲੈ ਕੇ ਆਏ, ਉਹ ਮੁਕਤਸਰ ਦੇ ਬੰਦੇ ਨੇ। ਉਸ ਤੋਂ ਬਾਅਦ ਬਾਵੇਸ਼ ਓਲਾ ਦਾ, ਉਹ ਵੀ ਪੰਜਾਬ ਤੋਂ ਹੈ। ਜੇ ਅੱਗੇ ਇਹਨੂੰ ਥੋੜ੍ਹਾ ਜਿਹਾ ਹੋਰ ਜਾਂਦੇ ਹਾਂ ਤਾਂ ਪੰਜਾਬ 'ਚੋਂ ਜੈਗਰਕੇਨ ਵਰਗੇ ਬ੍ਰੈਂਡ ਨਿਕਲੇ ਨੇ ਜਿਹੜੇ ਨਵੇਂ ਮੁੰਡੇ ਬਣਾ ਰਹੇ ਨੇ। ਪੰਜਾਬ 'ਚੋਂ ਹੋਰ ਇੱਦਾਂ ਦੀਆਂ ਬਹੁਤ ਕੰਪਨੀਜ਼ ਨਿਕਲੀਆਂ ਨੇ। ਪਰ ਜੇ ਓਵਰਆਲ ਯੂਥ ਦੇ ਵਿੱਚੋਂ ਦੇਖਾਂ ਕਿ ਕਿੰਨੇ ਬੰਦੇ ਨੇ ਜਿਹੜੇ ਖੁਦ ਕਰ ਰਹੇ ਨੇ, ਮੋਸਟਲੀ ਉਹ ਬੰਦੇ ਨੇ ਜਿਨ੍ਹਾਂ ਦੇ ਫੈਮਿਲੀ ਦੇ ਵਿੱਚ ਕੋਈ ਨਾ ਕੋਈ ਬਿਜ਼ਨਸ 'ਚ ਸੀ ਜਾਂ ਜਿਹੜੇ ਬਹੁਤ ਜ਼ਿਆਦਾ ਫੋਕਸ ਸੀ। ਮੈਕਸੀਮਮ ਯੂਥ ਦਾ ਜ਼ੋਰ ਕਿੱਥੇ ਲੱਗਿਆ ਪਿਆ ਅੱਜ ਕੱਲ੍ਹ? ਮੰਨੇ ਅਤੇ ਪ੍ਰੇਮ ਢਿੱਲੋਂ ਦੀ ਕੀ ਲੜਾਈ ਚੱਲ ਰਹੀ ਆ, ਉਹਦੇ 'ਤੇ ਲੱਗਿਆ ਪਿਆ। ਥੋੜ੍ਹਾ ਜਿਹਾ ਚਿਰ ਪਹਿਲਾਂ ਸੁੱਖ ਰਤੀਆ ਅਤੇ ਮਨਜੀਤ ਕੌਰ ਦਾ ਕੀ ਰੌਲਾ ਸੀ, ਉਹਦੇ 'ਤੇ ਲੱਗਿਆ ਹੋਇਆ। ਵਿੱਕੀ ਥੋਮਸ ਨੇ ਕੀ ਕਹਿ ਤਾ, ਉਹ ਲੱਗਿਆ ਪਿਆ। ਪੁੱਛ ਲਓ ਪੰਜਾਬ 'ਚੋਂ, ਇਹ ਦੱਸ ਦੇਣਗੇ ਕਿ ਮੱਛੀ ਖਾਣੀ ਚਾਹੀਦੀ ਆ ਸਿੰਘਾਂ ਨੂੰ ਕਿ ਨਹੀਂ ਖਾਣੀ ਚਾਹੀਦੀ, ਮਾਸ ਖਾ ਸਕਦੇ ਆ ਕਿ ਨਹੀਂ ਖਾ ਸਕਦੇ। ਇਹ ਡਿਸਕਸ਼ਨਸ ਨੇ ਜਿਹੜੀਆਂ ਪੰਜਾਬ ਕੋਲੇ ਨੇ। ਧਰਮ ਇੱਕ ਬਹੁਤ ਜ਼ਰੂਰੀ ਪੱਖ ਹੈ, ਪਰ ਅਸੀਂ ਧਰਮ ਨੂੰ ਤਾਂ ਹੀ ਸੰਭਾਲ ਪਾਵਾਂਗੇ ਜੇ ਸਾਡੇ ਆਪ ਦੇ ਵਿੱਚ ਉਨੀ ਸਸਟੇਨੇਬਿਲਟੀ ਹੋਏਗੀ, ਜੇ ਅਸੀਂ ਆਪਣੇ ਆਪ ਨੂੰ, ਆਪਣੀ ਕੌਮ ਨੂੰ ਫਿਰ ਹੀ ਚੱਕ ਪਾਵਾਂਗੇ ਜੇ ਸਾਡੇ ਜੇਬ 'ਚ ਦੋ ਰੁਪਈਏ, ਸਾਡੇ ਹੱਥ 'ਚ ਪਾਵਰ ਅਤੇ ਸਾਡੀ ਬਿਊਰੋਕਰੇਸੀ 'ਚ ਜੜ੍ਹਾਂ ਹੋਣਗੀਆਂ। ਇਹ ਬਹੁਤ ਇੱਕ ਗੰਭੀਰ ਵਿਸ਼ਾ ਅਤੇ ਪੰਜਾਬ ਨੂੰ ਇਹਦੇ 'ਤੇ ਬਹੁਤ ਸੋਚਣ ਦੀ ਲੋੜ ਹੈ। ਹੁਣ ਇਸ ਸਭ ਦਾ ਹੱਲ ਕੀ ਹੈ? ਆਪਣੇ ਲੋਕ ਕਹਿੰਦੇ ਨੇ ਕਿ ਯਾਰ ਬਾਹਰ ਜਾਣਾ ਤਾਂ ਹੁਣ ਬੰਦ ਹੋ ਗਿਆ, ਠੀਕ ਹੈ, ਹੁਣ ਇਹਦਾ ਸੋਲਿਊਸ਼ਨ ਕੀ ਹੈ? ਇਹਦਾ ਸੋਲਿਊਸ਼ਨ ਹੈ, ਕਹਿੰਦੇ ਹੁੰਦੇ ਆ ਨਾ ਕਿ ਬਾਬੇ ਨਾਨਕ ਨੇ ਕਿਹਾ ਸੀ ਕਿ ਜਿੱਥੇ ਜਿੱਥੇ ਜਾਓਗੇ ਤੁਸੀਂ, ਉੱਥੇ ਉੱਥੇ ਤੁਹਾਡੀਆਂ ਜੜ੍ਹਾਂ ਹਰੀਆਂ ਹੋ ਜਾਣਗੀਆਂ। ਆਪਣੇ ਬੰਦੇ ਬਾਹਰ ਗਏ ਹੋਏ ਨੇ, ਹੁਣ ਚਾਹੀਦਾ ਕੀ ਹੈ? ਜਿਹੜੇ ਬੰਦੇ ਆਪਣੇ ਬਾਹਰ ਬੈਠੇ ਨੇ, ਬਾਹਰਲੀ ਇਕੋਨਮੀ ਡਾਊਨ ਹੈ, ਉਹਨਾਂ ਨੂੰ ਪੰਜਾਬ 'ਚ ਰੀਇਨਵੈਸਟ ਕਰਨਾ ਚਾਹੀਦਾ, ਕਿਉਂਕਿ ਉਹ ਉੱਥੋਂ ਐਕਸਪੀਰੀਅੰਸ ਲੈ ਕੇ ਆਉਣ, ਪੈਸਾ ਲੈ ਕੇ ਆਉਣ ਅਤੇ ਪੰਜਾਬ 'ਚ ਆਪਦੇ ਬਿਜ਼ਨਸਿਸ ਆਪਦੇ ਤਾਏ, ਚਾਚੇ, ਮਾਮਿਆਂ ਦੇ ਮੁੰਡਿਆਂ ਦੇ ਨਾਲ ਸ਼ੁਰੂ ਕਰਨ, ਆਪਦੇ ਦੋਸਤਾਂ ਨਾਲ ਸ਼ੁਰੂ ਕਰਨ, ਤਾਂ ਜੋ ਉਹਨਾਂ ਨੂੰ ਇੱਧਰੋਂ ਵੀ ਇਨਕਮ ਜਨਰੇਟ ਹੋ ਸਕੇ ਅਤੇ ਪੰਜਾਬ 'ਚ ਵੀ ਦੁਬਾਰਾ ਪੈਸਾ ਹੈਗਾ ਉਹ ਆਉਣਾ ਸ਼ੁਰੂ ਹੋਵੇ। ਨਾਲ ਦੀ ਨਾਲ ਹੋਰ ਕੀ ਕੀਤਾ ਜਾ ਸਕਦਾ? ਪੰਜਾਬ ਨੂੰ ਲੇਟੈਸਟ ਸਕਿੱਲਸ ਵੱਲ ਧਿਆਨ ਦੇਣਾ ਚਾਹੀਦਾ। ਜਦੋਂ ਮੈਂ ਸਕਿੱਲਸ ਦੀ ਗੱਲ ਕਰਦਾ, ਮੈਂ ਨਹੀਂ ਕਹਿੰਦਾ ਕਿ ਸਾਰੇ ਬੰਦੇ ਕੋਡਿੰਗ ਸਿੱਖੋ, ਹੋਰ ਬਹੁਤ ਇੱਦਾਂ ਦੀਆਂ ਸਕਿੱਲਸ ਨੇ ਜਿਹੜੀਆਂ ਪੰਜਾਬ ਦੇ ਵਿੱਚ ਰਹਿ ਕੇ ਕੀਤੀਆਂ ਜਾ ਸਕਦੀਆਂ ਨੇ ਅਤੇ ਆਪਾਂ ਨੂੰ ਟਰਾਈ ਕਰਨਾ ਚਾਹੀਦਾ ਕਿ ਆਪਾਂ ਬਾਹਰੋਂ ਪੈਸਾ ਕਿਵੇਂ ਪੰਜਾਬ 'ਚ ਲੈ ਕੇ ਆ ਸਕੀਏ। ਹੁਣ ਫੋਰ ਐਗਜ਼ਾਮਪਲ ਸਾਡੇ 'ਤੇ ਲਾ ਲਓ, ਅਸੀਂ ਕੋਡਿੰਗ ਕਰਦੇ ਹਾਂ, ਸਾਡੇ ਮੋਸਟਲੀ ਕਲਾਇੰਟੇਲ ਆ ਉਹ ਬਾਹਰ ਦੇ ਨੇ, ਤਾਂ ਅਸੀਂ ਇੱਕ ਹਿਸਾਬ ਨਾਲ U S, U K, Europe ਤੋਂ ਪੈਸਾ ਇੰਡੀਆ ਦੇ ਵਿੱਚ ਲੈ ਕੇ ਆ ਰਹੇ ਹਾਂ। ਤਾਂ ਉੱਦਾਂ ਹੀ ਤੁਸੀਂ ਇੱਥੇ ਬਹਿ ਕੇ ਆਪਦੀਆਂ ਉਹ ਸਕਿੱਲਸ ਸਿੱਖੋ ਜਿਸ ਦੇ ਨਾਲ ਤੁਸੀਂ ਬਾਹਰਲੇ ਕਲਾਇੰਟਾਂ ਨੂੰ ਸਰਵ ਕਰ ਸਕੋ ਤੇ ਘਰ ਬਹਿ ਕੇ ਹੀ ਪੈਸਾ ਆਪਦੇ ਪਿੰਡਾਂ 'ਚ ਲੈ ਕੇ ਆਓ। ਹੁਣ ਪਿੰਡ ਰਹਿ ਕੇ ਡਾਲਰਾਂ 'ਚ ਕਮਾਈ ਕਰਕੇ ਜੋ ਤੁਸੀਂ ਉਹਨੂੰ ਇੰਡੀਅਨ ਰੁਪੀਸ 'ਚ ਲਾਓਗੇ, ਤਾਂ ਜਿਹੜਾ ਉੱਤੇ ਉਹ ਗੈਪ ਨਿਕਲੂਗਾ ਉਹੀ ਤੁਹਾਨੂੰ ਸਸਟੇਨੇਬਲ ਬਣਾਉਣ 'ਚ ਮਦਦ ਕਰੂਗਾ, ਉਹੀ ਤੁਹਾਨੂੰ ਅੱਗੇ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਲਈ ਮਦਦ ਕਰੂਗਾ। ਕੀ ਉਹ ਤਰੀਕੇ ਨੇ ਜਿਨ੍ਹਾਂ ਨਾਲ ਤੁਸੀਂ ਅੱਗੇ ਵੱਧ ਸਕਦੇ ਹੋ? ਕਿਹੜੇ ਪੰਜਾਬ 'ਚ ਰਹਿ ਕੇ ਉੱਦਾਂ ਦੇ ਕੰਮ ਨੇ ਜਿਹੜੇ ਤੁਸੀਂ ਕਰ ਸਕਦੇ ਹੋ? ਅਸੀਂ ਇੱਕ ਟੂਲ ਬਣਾਇਆ ਜੋ ਅਸੀਂ ਨੀਚੇ ਅਟੈਚ ਕਰਨ ਲੱਗੇ ਹਾਂ। ਤੁਸੀਂ ਉੱਥੇ ਜਾਓ, ਆਪਣੇ ਉਸ ਕੁਐਸ਼ਨਰੀ ਦਾ ਆਨਸਰ ਦਿਓ। ਉਹ ਇੱਕ ਏ ਆਈ ਟੂਲ ਹੈ ਜਿਹੜਾ ਤੁਹਾਨੂੰ ਇਸ ਤੋਂ ਬਾਅਦ ਸੁਜੈਸਟ ਕਰੂਗਾ ਕਿ ਤੁਸੀਂ ਕਿਸ ਡੋਮੇਨ 'ਚ ਜਾ ਸਕਦੇ ਹੋ, ਤੁਹਾਡੀ ਪਰਸਨੈਲਿਟੀ ਦੇ ਅਕੋਰਡਿੰਗ, ਤੁਹਾਡੇ ਦਿਮਾਗ ਦੇ ਅਕੋਰਡਿੰਗ, ਤੁਹਾਡੀ ਫਾਈਨੈਂਸ਼ੀਅਲ ਸਿਚੁਏਸ਼ਨ ਦੇ ਅਕੋਰਡਿੰਗ ਤੁਸੀਂ ਕਿਹੜਾ ਉੱਦਾਂ ਦਾ ਕੰਮ ਹੈ ਜਿਹੜਾ ਉਹ ਕਰ ਸਕਦੇ ਹੋ। ਆਪਣੇ ਕੀ ਕੀ ਸੁਝਾਅ ਨੇ ਸਾਨੂੰ ਜ਼ਰੂਰ ਦੱਸਿਓ, ਕਿਹੜੀਆਂ ਗੱਲਾਂ ਨਾਲ ਸਹਿਮਤ ਹੋ, ਕਿਹੜੀਆਂ ਨਾਲ ਨਹੀਂ ਸਹਿਮਤ ਹੋ, ਜ਼ਰੂਰ ਦੱਸਿਓ। ਮੈਂ ਗੱਲ ਕਰਦੇ ਹੋਏ ਕੁਛ ਉੱਦਾਂ ਦੇ ਟੌਪਿਕਸ 'ਤੇ ਵੀ ਬਹੁਤ ਬਰੂਟਲੀ ਬੋਲਿਆ ਜਿਨ੍ਹਾਂ 'ਤੇ ਸ਼ਾਇਦ ਕਈ ਬੰਦਿਆਂ ਨੂੰ ਗੱਲਾਂ ਨਾ ਚੰਗੀਆਂ ਲੱਗਣ, ਤਾਂ ਮੈਨੂੰ ਜ਼ਰੂਰ ਆਪਦੇ ਆਪਦੇ ਸੁਝਾਅ ਦਿਓ। ਤੁਹਾਡਾ ਛੋਟਾ ਭਰਾ, ਤੁਹਾਡਾ ਵੱਡਾ ਭਰਾ ਸਮਝ ਕੇ ਮੈਨੂੰ ਜ਼ਰੂਰ ਉਹ ਰਾਏ ਦਿਓ ਕਿ ਯਾਰ ਆਹ ਚੀਜ਼ ਵੀਰੇ ਤੂੰ ਗਲਤ ਕਹੀ ਹੈ, ਆਹ ਸਹੀ ਕਹੀ ਹੈ, ਇੱਥੇ ਅਸੀਂ ਤੇਰੇ ਨਾਲ ਸਹਿਮਤ ਹਾਂ, ਇੱਥੇ ਅਸੀਂ ਤੇਰੇ ਨਾਲ ਨਹੀਂ ਸਹਿਮਤ ਹੈਗੇ। ਵੀਡੀਓ ਚੰਗੀ ਲੱਗੀ SUBSCRIBE ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ। ਇੱਦਾਂ ਹੀ ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ ਜਿਹੜੇ ਤੁਹਾਨੂੰ ਹੋਰ ਜ਼ਿਆਦਾ ਵੋਕ, ਸਸਟੇਨੇਬਲ ਅਤੇ ਤੁਹਾਨੂੰ ਸਾਰਿਆਂ ਨੂੰ ਯਾਦ ਕਰਾਉਂਦੇ ਰਹਿਣ ਕਿ ਸਾਨੂੰ ਸਾਰਿਆਂ ਨੂੰ ਸਸਟੇਨੇਬਲ ਹੋਣਾ ਪਏਗਾ, ਸਾਨੂੰ ਸਾਰਿਆਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਪਏਗਾ। ਅਗਲੇ ਹਫਤੇ ਫਿਰ ਮਿਲਦੇ ਹਾਂ ਇੱਕ ਇੱਦਾਂ ਦੀ ਹੋਰ ਵੀਡੀਓ ਨਾਲ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਚੜ੍ਹਦੀ ਕਲਾ।